ਭਾਰਤੀਆਂ ਅਤੇ ਖਾਸ ਕਰਕੇ ਪੰਜਾਬੀਆਂ ਲਈ ਖੁਸ਼ ਖਬਰ ਹੈ। ਭਾਰਤ ਤੇ ਕੈਨੇਡਾ ਵਿਚਕਾਰ ਜਿਹੜਾ ਪਿਛਲੇ ਦੋ ਸਾਲਾਂ ਤੋਂ ਖੱਪਾ ਪਿਆ ਸੀ, ਕਈ ਤਰ੍ਹਾਂ ਦੀ ਕੁੜੱਤਣ ਪੈਦਾ ਹੋਈ ਸੀ, ਕਈ ਤਰ੍ਹਾਂ ਦੀ ਰਿਸ਼ਤਿਆਂ ਵਿੱਚ ਤਰੇੜ ਪੈਦਾ ਹੋਈ ਸੀ, ਉਹ ਹੁਣ ਪੂਰਦੀ ਜਾਪਦੀ ਹੈ। ਕਾਰਨ ਕੀ ਹੈ? ਪੰਜਾਬ ਦੇ ਜਦੋਂ ਲੋਕ ਇਹ ਸੋਚਦੇ ਨੇ ਵੀ ਕੈਨੇਡਾ ਤੇ ਭਾਰਤ ਦੇ ਰਿਸ਼ਤੇ ਠੀਕ ਨਹੀਂ ਗੇ, ਕੱਲ੍ਹ ਨੂੰ ਪਤਾ ਨਹੀਂ ਕੀ ਹੋਣਾ, ਤੇ ਫਿਰ ਪੰਜਾਬੀਆਂ ਵਿੱਚ ਵੱਡੀ ਚਿੰਤਾ ਪੈਦਾ ਹੋ ਜਾਂਦੀ ਹੈ। ਕਾਰਨ ਕੀ ਹੈ? ਅੱਧਾ ਪੰਜਾਬ ਤੇ ਕੈਨੇਡਾ ਵਸਦਾ, ਕਈਆਂ ਦੇ ਬੱਚੇ ਕੈਨੇਡਾ ਵਸਦੇ ਨੇ, ਕਈਆਂ ਦੇ ਹੋਰ ਰਿਸ਼ਤੇਦਾਰ ਕੈਨੇਡਾ ਵਸਦੇ ਨੇ, ਜਿਸ ਕਰਕੇ ਹਰੇਕ ਪੰਜਾਬੀ ਚਾਹੁੰਦਾ ਹੈ ਵੀ ਕੈਨੇਡਾ ਤੇ ਭਾਰਤ ਦੇ ਰਿਸ਼ਤੇ ਜਿਹੜੇ ਆ ਉਹ ਵਧੀਆ ਹੋਣ, ਸੁਖਾਲੇ ਹੋਣ ਤੇ ਉਹਦੇ ਨਾਲ ਜਿਹੜੀਆਂ ਪੈਦਾ ਹੋ ਰਹੀਆਂ ਇਮੀਗ੍ਰੇਸ਼ਨ ਦੀਆਂ ਪ੍ਰੋਬਲਮ ਉਹ ਵੀ ਹੱਲ ਹੋਣ। ਸੋ ਇਹ ਖੁਸ਼ੀ ਦੀ ਖਬਰ ਹੈ ਵੀ ਹੁਣ ਐਲਬਰਟਾ 'ਚ ਜਿਹੜੀ ਜੀ ਸੈਵਨ ਸਿਖਰ ਸੰਮੇਲਨ ਹੋਇਆ, ਉੱਥੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਮਿਲਣੀ ਹੋਈ। ਇਹ ਮਿਲਣੀ ਚਾਲੀ ਮਿੰਟ ਦੇ ਕਰੀਬ ਹੋਈ, ਪਰ ਚਾਲੀ ਮਿੰਟਾਂ ਵਿੱਚ ਜਿਹੜੀ ਦੋ ਸਾਲਾਂ ਦੀ ਕੁੜੱਤਣ ਪੈਦਾ ਹੋਈ ਸੀ ਦੋਨਾਂ ਦੇਸ਼ਾਂ ਵਿਚਕਾਰ, ਵੱਡੇ ਪੱਧਰ ਤੇ ਉਹਦੇ ਵਿੱਚ ਕਿਤੇ ਮਿਠਾਸ ਘੁਲੀ ਜਾਪਦੀ ਹੈ, ਕਿਉਂਕਿ ਦੋਨੋਂ ਪ੍ਰਾਈਮ ਮਿਨਿਸਟਰਾਂ ਨੇ ਆਪੋ ਆਪਣੇ ਜਿਹੜੇ ਵਿਚਾਰ ਉੱਥੇ ਸਾਂਝੇ ਕੀਤੇ, ਉਹਨਾਂ ਵਿੱਚੋਂ ਸਾਫ਼ ਝਲਕ ਰਿਹਾ ਸੀ ਵੀ ਜਿੱਥੇ ਮੋਦੀ ਸਾਹਿਬ ਕੈਨੇਡਾ ਨਾਲ ਆਪਣੇ ਰਿਸ਼ਤੇ ਸੁਖਾਵੇਂ ਬਣਾਉਣੇ ਚਾਹੁੰਦੇ ਨੇ, ਉੱਥੇ ਕਾਰਨੀ ਸਾਹਿਬ ਵੀ ਘੱਟ ਨਹੀਂ, ਉਹ ਵੀ ਚਾਹੁੰਦੇ ਨੇ ਵੀ ਭਾਰਤ ਤੇ ਕੈਨੇਡਾ ਪਹਿਲੇ ਵਰਗੇ ਦੌਰ ਤੇ ਚੱਲਣ, ਵਪਾਰ ਸਾਰਾ ਕੁਝ ਸਾਂਝਾ ਹੋਵੇ ਤੇ ਇਹ ਸਾਂਝਾਂ ਅੱਗੇ ਵਧਣ। ਸਭ ਤੋਂ ਵੱਡਾ ਫੈਸਲਾ ਜਿਹੜਾ ਲਿਆ, ਉਸ ਤੋਂ ਸਾਫ਼ ਸੰਕੇਤ ਮਿਲਦਾ ਹੈ ਵੀ ਮੋਦੀ ਸਾਹਿਬ ਤੇ ਕਾਰਨੀ ਸਾਹਿਬ ਨੇ ਸ਼ਾਇਦ ਹੁਣ ਮੁੜ ਦੋਵਾਂ ਦੇਸ਼ਾਂ ਦੀ ਪਿਆਰ ਭਰੀ ਗਲਵੱਕੜੀ ਪਾਉਣ ਦਾ ਫੈਸਲਾ ਕਰ ਲਿਆ। ਫੈਸਲਾ ਇਹ ਲਿਆ ਵੀ ਦੋਵਾਂ ਦੇਸ਼ਾਂ ਦੀਆਂ ਰਾਜਧਾਨੀਆਂ 'ਚ ਹਾਈ ਕਮਿਸ਼ਨ ਜਿਹੜੇ ਨੇ ਉਹ ਹੁਣ ਨਿਯੁਕਤ ਕੀਤੇ ਜਾਣਗੇ। ਨਾਲ ਇਹ ਵੀ ਫੈਸਲਾ ਲੈ ਲਿਆ ਵੀ ਜਿਹੜੇ ਡਿਪਲੋਮੈਟ ਨੇ ਉਹਨਾਂ ਦੀ ਗਿਣਤੀ ਵੀ ਪਹਿਲੇ ਵਾਂਗ ਕਰਕੇ ਵਧਾਈ ਜਾਵੇਗੀ। ਔਰ ਇਹ ਵੀ ਨਾਲ ਫੈਸਲਾ ਕਰ ਲਿਆ ਵੀ ਹੁਣ ਦੋਨਾਂ ਦੇਸ਼ਾਂ ਦੀਆਂ ਰਾਜਧਾਨੀਆਂ ਵਿੱਚ ਹਾਈ ਕਮਿਸ਼ਨਰਾਂ ਦੇ ਜਿਹੜੇ ਦਫ਼ਤਰ ਨੇ ਉਹ ਪੂਰੀ ਤਰ੍ਹਾਂ ਪਹਿਲੇ ਜਲੌ, ਪਹਿਲੇ ਸਟੇਟਸ ਤੇ ਲਿਆ ਕੇ ਤੇ ਪਹਿਲੇ ਵਰਗੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ। ਤੁਹਾਨੂੰ ਯਾਦ ਹੋਊਗਾ ਜਦੋਂ ਜਸਟਨ ਟਰੂਡੋ ਦੀ ਸਰਕਾਰ ਵੇਲੇ ਖਾਲਿਸਤਾਨੀ ਪੱਖੀ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ ਕੈਨੇਡਾ ਸਰੀ 'ਚ, ਤੇ ਉਸ ਤੋਂ ਬਾਅਦ ਕੈਨੇਡਾ ਨੇ, ਖਾਸ ਕਰਕੇ ਟਰੂਡੋ ਨੇ ਇਹ ਦੋਸ਼ ਲਾਇਆ ਸੀ ਵੀ ਭਾਰਤ ਦੀਆਂ ਏਜੰਸੀਆਂ ਨੇ ਨਿੱਜਰ ਦਾ ਕਤਲ ਕਰਵਾਇਆ। ਉਸ ਤੋਂ ਬਾਅਦ ਵੱਡੇ ਪੱਧਰ ਤੇ ਇੱਕ ਦੂਸਰੇ ਨਾਲ ਖਹਿਬਾਜ਼ੀ ਸ਼ੁਰੂ ਹੋਈ, ਦੋਨਾਂ ਦੇਸ਼ਾਂ ਵਿਚਕਾਰ ਸ਼ਬਦੀ ਯੁੱਧ ਚੱਲਿਆ। ਭਾਰਤ ਆਪਣਾ ਤਰਕ ਦੇ ਰਿਹਾ ਸੀ, ਕੈਨੇਡਾ ਆਪਣਾ ਤਰਕ ਦੇ ਰਿਹਾ ਸੀ, ਔਰ ਗੱਲ ਇੱਥੋਂ ਤੱਕ ਪਹੁੰਚ ਗਈ ਵੀ ਦੋਨਾਂ ਦੇਸ਼ਾਂ ਨੇ ਇੱਕ ਦੂਸਰੇ ਦੇ ਹਾਈ ਕਮਿਸ਼ਨਰ ਜਿਹੜੇ ਉਹਨਾਂ ਨੂੰ ਵਾਪਸ ਭੇਜਣ ਦਾ ਹੁਕਮ ਚਾੜਤਾ, ਡਿਪਲੋਮੇਟ ਵਾਪਸ ਬੁਲਾਉਣ ਦੇ ਹੁਕਮ ਚਾੜਤੇ, ਔਰ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਸਾਂਝਾਂ ਸੀ ਉਹਨਾਂ ਵਿੱਚ ਖੱਪੇ ਪਏ ਸੀ। ਪਰ ਇਹ ਰਾਹਤ ਦੀ ਖਬਰ ਹੈ ਵੀ ਕਾਰਨੀ ਤੇ ਮੋਦੀ ਦੀ ਪਹਿਲੀ ਮੀਟਿੰਗ ਵਿੱਚ ਇੰਨਾ ਵੱਡਾ ਫੈਸਲਾ ਹੋ ਗਿਆ, ਜਿਹਦੇ ਤੋਂ ਸਾਫ਼ ਸੰਕੇਤ ਮਿਲ ਗਏ ਨੇ ਵੀ ਦੋਨਾਂ ਪ੍ਰਧਾਨ ਮੰਤਰੀਆਂ ਨੇ ਕਿਤੇ ਆਪਣੇ ਵਿਚਾਰਾਂ ਵਿੱਚ ਇਹ ਗੱਲ ਸਾਂਝ ਪਾ ਲਈ ਹੈ ਵੀ ਹੁਣ ਕੈਨੇਡਾ ਅਮਰੀਕਾ ਪਹਿਲੇ ਦੌਰ ਦੇ ਸਾਂਝਾਂ ਵਾਂਗ ਅੱਗੇ ਵਧੇਗਾ। ਔਰ ਇਸ ਤੋਂ ਵੀ ਵੱਡੀ ਗੱਲ ਜੋ ਜਾਣਕਾਰੀ ਮਿਲੀ ਹੈ, ਦੋਨਾਂ ਪ੍ਰਧਾਨ ਮੰਤਰੀਆਂ ਨੇ ਮੁਕਤ ਵਪਾਰ ਸਮਝੌਤੇ ਐਫ ਟੀ ਏ ਤੇ ਰੁਕੀ ਜਿਹੜੀ ਗੱਲਬਾਤ ਸੀ ਉਹਨੂੰ ਮੁੜ ਸ਼ੁਰੂ ਕਰਨ ਉੱਪਰ ਦੋਵਾਂ ਨੇ ਬੜੇ ਵਿਸ਼ਾਲ ਦਿਲੀ ਨਾਲ ਸਹਿਮਤੀ ਦੇ ਦਿੱਤੀ ਹੈ। ਭਾਵੇਂ ਮੋਦੀ ਤੇ ਕਾਰਨੀ ਦੀ ਇਹ ਮੀਟਿੰਗ ਜਿਹੜੀ ਸੀ ਇਹ ਜੀ ਸੈਵਨ ਦਾ ਹਿੱਸਾ ਨਹੀਂ ਸੀ, ਪਾਰਟ ਨਹੀਂ ਸੀ, ਪਰ ਇਹਦੇ ਬਾਵਜੂਦ ਜਿਹੜੀ ਇਹ ਮੀਟਿੰਗ ਹੋਈ ਹੈ, ਇਹ ਕਿਹਾ ਜਾਂਦਾ ਵੀ ਕੈਨੇਡਾ ਤੇ ਭਾਰਤ ਦੇ ਇਤਿਹਾਸ ਵਿੱਚ ਇਹ ਹਮੇਸ਼ਾ ਵਰਣਨਯੋਗ ਰਹੇਗੀ, ਕਿਉਂਕਿ ਇਸ ਮੀਟਿੰਗ ਨੇ ਦੋ ਸਾਲਾਂ ਦੇ ਖੱਪੇ ਨੂੰ ਭਰਨ ਦਾ ਵੱਡਾ ਰੋਲ ਜਿਹੜਾ ਆ ਅਦਾ ਕੀਤਾ। ਇੱਕ ਹੋਰ ਕੈਨੇਡਾ ਦੇ ਪ੍ਰਧਾਨ ਮੰਤਰੀ ਕਾਰਨੀ ਸਾਹਿਬ ਦਾ ਜਿਹੜਾ ਸੰਕੇਤ ਸਾਹਮਣੇ ਆਇਆ, ਉਸ ਤੋਂ ਲੱਗਦਾ ਵੀ ਉਹ ਹਰੇਕ ਢੰਗ ਨਾਲ ਇਹ ਮਨ ਬਣਾਈ ਬੈਠੇ ਨੇ ਵੀ ਭਾਰਤ ਨਾਲ ਪੁਰਾਣੀਆਂ ਸਾਂਝਾਂ ਜਿਹੜੀਆਂ ਨੇ ਮੁੜ ਕਾਇਮ ਕਰਨੀਆਂ ਨੇ, ਕਿਉਂਕਿ ਜਦੋਂ ਕਾਰਨੀ ਸਾਹਿਬ ਨੂੰ ਨਿੱਜਰ ਕਤਲ ਕਾਂਡ ਦੇ ਬਾਰੇ ਵਿੱਚ ਪੁੱਛਿਆ ਗਿਆ ਔਰ ਉਹਨਾਂ ਨੇ ਬਹੁਤ ਸੰਕੋਚਵੀਂ ਟਿੱਪਣੀ ਕੀਤੀ। ਸ਼ਾਇਦ ਉਹਨਾਂ ਨੇ ਬੜਾ ਸੋਚ ਸਮਝ ਕੇ ਇਹ ਬੜੀ ਬਰੀਫ ਜਿਹੀ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਵੀ ਇਹ ਜਿਹੜੀ ਮੁੱਦਾ ਆ ਇਹਦੇ ਤੇ ਬਹੁਤੀ ਗੱਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹ ਨਿਆਂ ਜਾਂ ਅਦਾਲਤ 'ਚ ਮਾਮਲਾ ਚੱਲ ਰਿਹਾ। ਉਹਦੇ ਤੋਂ ਬੜਾ ਸਾਫ਼ ਸੰਕੇਤ ਮਿਲਦਾ ਵੀ ਹੁਣ ਕਾਰਨੀ ਸਾਹਿਬ ਇਹ ਅਜਿਹੇ ਮੁੱਦੇ ਉਠਾ ਕੇ ਜਿਹੜੀ ਪਹਿਲੀ ਤਰੇੜ ਸੀ ਉਹਦੇ ਵਿੱਚ ਵਾਧਾ ਨਹੀਂ ਕਰਨਾ ਚਾਹੁੰਦੇ, ਸਗੋਂ ਉਹਨੂੰ ਸਮੇਟਣਾ ਚਾਹੁੰਦੇ ਨੇ। ਔਰ ਕਾਰਨੀ ਸਾਹਿਬ ਦੇ ਇਸ ਮੌਕੇ ਜਿਹੜੇ ਸ਼ਬਦ ਨੇ, ਉਹਨਾਂ ਤੋਂ ਵੀ ਸਾਫ਼ ਝਲਕਦਾ ਵੀ ਉਹ ਨਰਿੰਦਰ ਮੋਦੀ ਨੂੰ ਹੋਰ ਨੇੜੇ ਲਿਆਉਣਾ ਚਾਹੁੰਦੇ ਨੇ। ਉਹਨਾਂ ਨੇ ਇਹ ਸ਼ਬਦ ਬੋਲੇ ਵੀ ਸਾਨੂੰ ਮੋਦੀ ਦਾ ਸਵਾਗਤ ਕਰਦਿਆਂ ਮਾਣ ਮਹਿਸੂਸ ਹੋ ਰਿਹਾ। ਔਰ ਇਹ ਵੀ ਗੱਲ ਕਾਰਨੀ ਸਾਹਿਬ ਨੇ ਕਹੀ ਵੀ ਹੁਣ ਦੋਵੇਂ ਦੇਸ਼ ਤਕਨੀਕ, ਏ ਆਈ, ਊਰਜਾ ਸੁਰੱਖਿਆ ਤੇ ਜਿੱਥੇ ਸਾਂਝੇ ਤੌਰ ਤੇ ਯਤਨ ਕਰਨਗੇ, ਪ੍ਰਕਿਰਿਆ ਚਲਾਉਣਗੇ, ਉੱਥੇ ਅੱਤਵਾਦ ਦਾ ਵੀ ਦੋਨੋਂ ਦੇਸ਼ ਮਿਲ ਕੇ ਖਾਤਮਾ ਕਰਨਗੇ। ਦੂਸਰੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪਿੱਛੇ ਨਹੀਂ ਰਹੇ। ਉਹਨਾਂ ਨੇ ਵੀ ਹਰੇਕ ਯਤਨ ਕੀਤਾ ਵੀ ਦੋਵਾਂ ਦੇਸ਼ਾਂ ਵਿਚਲਾ ਜਿਹੜਾ ਖੱਪਾ, ਉਹਨੂੰ ਵੱਧ ਤੋਂ ਵੱਧ ਪੂਰਿਆ ਜਾਵੇ। ਉਹਨਾਂ ਨੇ ਵੀ ਪੂਰੀ ਦੂਰ ਅੰਦੇਸ਼ੀ ਨਾਲ ਜਿਹੜੀ ਕੁੜੱਤਣ ਦੋਵਾਂ ਦੇਸ਼ਾਂ ਵਿੱਚ ਪੈਦਾ ਹੋਈ ਸੀ, ਉਹਨੂੰ ਦੂਰ ਕਰਨ ਲਈ ਹਰੇਕ ਸ਼ਬਦ ਵਰਤਿਆ। ਔਰ ਦੋਵਾਂ ਦੇਸ਼ਾਂ ਨੇ, ਦੋਵਾਂ ਪ੍ਰਧਾਨ ਮੰਤਰੀਆਂ ਨੇ ਫੈਸਲਾ ਕੀਤਾ ਵੀ ਊਰਜਾ, ਤਕਨੀਕ, ਡਿਜੀਟਲ ਇਨਫਰਾਸਟ੍ਰਕਚਰ, ਏ ਆਈ ਤੇ ਕੀਮਤੀ ਧਾਤਾਂ ਆਦਿ ਦੇ ਜਿਹੜੇ ਇਹ ਮੁੱਦੇ ਨੇ, ਉੱਤੇ ਖੁੱਲ੍ਹ ਕੇ ਗੱਲ ਕੀਤੀ ਜਾਏਗੀ ਔਰ ਦੋਵੇਂ ਦੇਸ਼ ਇਹਨਾਂ ਮਾਮਲਿਆਂ ਵਿੱਚ ਇੱਕ ਦੂਜੇ ਨਾਲ ਸਾਂਝਾਂ ਦੇ ਜਿਹੜੇ ਹੱਥ ਨੇ, ਉਹ ਵਧਾਉਣਗੇ। ਇਸ ਤੋਂ ਇਲਾਵਾ ਇੱਕ ਹੋਰ ਫੈਸਲਾ ਲਿਆ ਦੋਵਾਂ ਪ੍ਰਧਾਨ ਮੰਤਰੀਆਂ ਨੇ, ਜਿਹਦੇ ਵਿੱਚ ਕਿਹਾ ਗਿਆ ਵੀ ਦੋਵਾਂ ਦੇਸ਼ਾਂ ਦੀ ਜਨਤਾ ਵਿਚਕਾਰ ਜਿਹੜਾ ਇਤਿਹਾਸਕ ਸੰਬੰਧ ਹੈ, ਸਾਂਝ ਹੈ, ਉਹਨੂੰ ਕਾਇਮ ਰੱਖਣ, ਆਰਥਿਕ ਭਾਈਵਾਲੀ ਨੂੰ ਹੋਰ ਮਜ਼ਬੂਤ ਕਰਨ ਲਈ ਯਤਨ ਕੀਤੇ ਜਾਣਗੇ। ਇਹਦੇ ਤੇ ਵੀ ਦੋਵਾਂ ਪ੍ਰਧਾਨ ਮੰਤਰੀਆਂ ਨੇ ਖੁੱਲ੍ਹ ਕੇ ਚਰਚਾ ਕੀਤੀ ਜਾਪਦੀ ਹੈ। ਔਰ ਕਾਰਨੀ ਸਾਹਿਬ ਤੇ ਮੋਦੀ ਸਾਹਿਬ ਵਿਚਕਾਰ ਜਿਹੜੀ ਇਹ ਗੱਲਬਾਤ ਹੋਈ ਹੈ, ਇਤਿਹਾਸਕ ਮੀਟਿੰਗ ਹੋਈ ਹੈ, ਜਿਹਨੇ ਦੋਵਾਂ ਦੇਸ਼ਾਂ ਨੂੰ ਇੱਕਦਮ ਨੇੜੇ ਲਿਆਉਣ ਦਾ ਯਤਨ ਕੀਤਾ, ਉਹਦੇ ਤੇ ਵੱਖ-ਵੱਖ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਨੇ ਟਿੱਪਣੀਆਂ ਵੀ ਕੀਤੀਆਂ ਨੇ। ਖਾਸ ਕਰਕੇ ਰਾਜ ਸਭਾ ਦੇ ਮੈਂਬਰ ਸਤਨਾਮ ਸਿੰਘ ਸੰਧੂ ਹੋਣਾਂ ਨੇ ਕਿਹਾ ਵੀ ਭਾਰਤ ਕੈਨੇਡਾ ਸਬੰਧਾਂ ਵਿਚਲਾ ਜਿਹੜਾ ਖੱਪਾ ਦੂਰ ਕਰਨ ਦੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਜਿਹੜੀ ਸ਼ੁਰੂਆਤ ਕੀਤੀ ਹੈ, ਇਹ ਬਹੁਤ ਵੱਡੀ ਰਾਹਤ ਭਰੀ ਖਬਰ ਹੈ। ਔਰ ਉਹਨਾਂ ਨੇ ਕਿਹਾ ਵੀ ਨਰਿੰਦਰ ਮੋਦੀ ਦਾ ਜਿਹੜਾ ਇਸ ਇਹ ਸੁਹਿਰਦ ਯਤਨ ਹੈ, ਉਹਦੀ ਉਹ ਸ਼ਲਾਘਾ ਕਰਦੇ ਨੇ, ਕਿਉਂਕਿ ਸਮੇਂ ਦੀ ਮੰਗ ਹੈ ਵੀ ਭਾਰਤ ਤੇ ਪਾਕਿਸਤਾਨ ਦੇ ਸਬੰਧ ਜਿਹੜੇ ਨੇ ਉਹ ਵਧੀਆ ਹੋਣ। ਔਰ ਨਾਲ ਇਹ ਵੀ ਗੱਲ ਕਹੀ ਹੈ ਵੀ ਦੋ ਸਾਲਾਂ ਤੋਂ ਜੋ ਕੈਨੇਡਾ ਤੇ ਭਾਰਤ ਵਿਚਕਾਰ ਇੱਕ ਖੱਪਾ ਪੈ ਗਿਆ ਸੀ, ਇੱਕ ਕੁੜੱਤਣ ਪੈਦਾ ਹੋ ਗਈ ਸੀ, ਇਹ ਜਿਹੜੀ ਮੀਟਿੰਗ ਹੈ, ਇਹ ਇਹਨੇ ਉਹਦੀ ਉਹਨੂੰ ਪੂਰਾ ਪੂਰਨ ਦੀ, ਉਹਨੂੰ ਦੂਰ ਕਰਨ ਦੀ ਜਿਹੜੀ ਹੈ ਇੱਕ ਸ਼ੁਰੂਆਤ ਕਰ ਦਿੱਤੀ ਹੈ। ਇਸੇ ਤਰ੍ਹਾਂ ਰਾਜ ਸਭਾ ਦੇ ਇੱਕ ਹੋਰ ਮੈਂਬਰ ਨੇ ਡਾਕਟਰ ਵਿਕਰਮਜੀਤ ਸਾਹਨੀ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਹਾਈ ਕਮਿਸ਼ਨ ਤੇ ਕੂਟਨੀਤਿਕ ਪ੍ਰਤੀਨਿਧਾਂ ਨੂੰ ਬਹਾਲ ਕਰਨ ਦਾ ਜਿਹੜਾ ਇਸ ਮੀਟਿੰਗ ਵਿੱਚ ਫੈਸਲਾ ਲਿਆ, ਇਹ ਬਹੁਤ ਹੀ ਸੁਖਦ ਖਬਰ ਹੈ ਭਾਰਤ ਲਈ।